ਮੁੱਖ ਮੰਤਰੀ ਭਗਵੰਤ ਮਾਨ ਹੁਣੀ ਪਹੁੰਚੇ ਹੈ, ਪਰਿਵਾਰ ਦੇ ਕੋਲ ਗੱਲਬਾਤ ਕਰਨਗੇ, ਤਾਂ ਮੁਲਾਕਾਤ ਕਰਨਗੇ ਅਰਵਿੰਦ ਕੇਜਰੀਵਾਲ ਹੁਣਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੀ ਪਤਨੀ ਦੇ ਨਾਲ, ਉਹਨਾਂ ਦੀ ਬੇਟੀ ਦੇ ਨਾਲ। ਕੱਲ ਜਦੋਂ ਅਰਵਿੰਦ ਕੇਜਰੀਵਾਲ ਦੇ ਘਰ ਈਡੀ ਦੀ ਟੀਮ ਪਹੁੰਚੀ ਸੀ ਤਾਂ ਉਹਨਾਂ ਨੇ ਮੋਬਾਈਲ ਫੋਨ ਵੀ ਇਹਨਾਂ ਦੇ ਜ਼ਬਤ ਕਰ ਲਏ ਸੀ। ਨਾਲ ਦੀ ਨਾਲ ਹੀ ਬੀਜੇਪੀ ਦੇ ਵੱਲੋਂ ਤੇ ਬਾਕੀ ਵਿਰੋਧੀ ਧਿਰਾਂ ਦੇ ਵੱਲੋਂ, ਖਾਸ ਤੌਰ ਤੇ ਕਿਉਂਕਿ ਪੰਜਾਬ ਕਾਂਗਰਸ ਦੇ ਵੱਲੋਂ ਵੀ ਚੁਟਕੀਆਂ ਲਈਆਂ ਜਾ ਰਹੀਆਂ, ਉੱਥੇ ਸੁਨੀਲ ਜਾਖੜ ਹੁਣਾਂ ਨੇ ਵੀ ਤੰਜ ਕੱਸਿਆ। Delhi ਦੇ CM ਅਰਵਿੰਦ ਕੇਜਰੀਵਾਲ ਹੁਣਾਂ ਦੀ ਰਾਤ ਗ੍ਰਿਫਤਾਰੀ ਹੋਈ ਹੈ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਪਹੁੰਚੇ ਹੈ, ਪਰਿਵਾਰ ਦੇ ਕੋਲ ਗੱਲਬਾਤ ਕਰਨਗੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਨੇ Delhi, ਜਿੱਥੇ ਕਿ ਅਰਵਿੰਦ ਕੇਜਰੀਵਾਲ ਹੁਣਾਂ ਦਾ ਘਰ ਆ। ਤਾਂ ਸਿੱਧਾ ਉਹਨਾਂ ਦੇ ਘਰ ਤੋਂ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਸ਼ਨ ਲਗਾਤਾਰ ਤੁਹਾਨੂੰ ਦਿਖਾ ਰਹੇ ਨੇ ਤਸਵੀਰ। ਜਸ਼ਨ, ਇਸ ਪਾਸੇ ਇਹ ਤਸਵੀਰ ਜਿਹੜੀ ਹੈ, ਤਾਂ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਨੇ ਅਰਵਿੰਦ ਕੇਜਰੀਵਾਲ ਹੁਣਾਂ ਦਾ ਘਰ ਆ ਜਿੱਥੇ, ਔਰ ਗੱਲਬਾਤ ਕਰਨਗੇ। ਤਾਂ CM ਭਗਵੰਤ ਮਾਨ ਪਹੁੰਚ ਚੁੱਕੇ ਨੇ Delhi ਅਰਵਿੰਦ ਕੇਜਰੀਵਾਲ ਹੁਣਾਂ ਦੇ ਘਰ, ਜਿੱਥੇ ਕਿ ਮੁਲਾਕਾਤ ਕੀਤੀ ਜਾਏਗੀ। ਤਾਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ ਅਰਵਿੰਦ ਕੇਜਰੀਵਾਲ ਹੁਣਾਂ ਦੇ ਘਰ ਤੋਂ। ਇਹ ਲਾਈਵ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਪਹੁੰਚ ਗਏ ਨੇ ਮੁੱਖ ਮੰਤਰੀ ਭਗਵੰਤ ਮਾਨ ਮੁਲਾਕਾਤ ਕਰਨ ਦੇ ਲਈ। ਮੁਲਾਕਾਤ ਕਰਨਗੇ ਅਰਵਿੰਦ ਕੇਜਰੀਵਾਲ ਹੁਣਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੀ ਪਤਨੀ ਦੇ ਨਾਲ, ਉਹਨਾਂ ਦੀ ਬੇਟੀ ਦੇ ਨਾਲ ਤੇ ਬਾਕੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ, ਕਿਉਂਕਿ ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੋਈ ਹੈ, ਈਡੀ ਲਗਾਤਾਰ ਸੰਮਨ ਲੈ ਕੇ ਪਹੁੰਚ ਰਹੀ ਸੀ ਕੇਜਰੀਵਾਲ ਹੁਣਾਂ ਦੇ ਘਰ, ਪਰ ਕੇਜਰੀਵਾਲ ਪੇਸ਼ ਨਹੀਂ ਹੋ ਰਹੇ ਸੀ ਈਡੀ ਸਾਹਮਣੇ। ਔਰ ਉਸ ਤੋਂ ਬਾਅਦ ਹੁਣ ਆਖਰਕਾਰ ਕੱਲ 10ਵਾਂ ਸੰਮਨ ਲੈ ਕੇ ਈਡੀ ਪਹੁੰਚੀ ਸੀ ਔਰ ਉਸ ਤੋਂ ਬਾਅਦ ਗ੍ਰਿਫਤਾਰੀ ਹੋ ਗਈ ਹੈ। ਤਾਂ ਗ੍ਰਿਫਤਾਰੀ ਤੋਂ ਬਾਅਦ ਹੁਣ ਲਗਾਤਾਰ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਜਮਾਵੜਾ, ਤਾਂ ਟੌਪ ਪੋਜੀਸ਼ਨ ਦੇ ਦੋ ਲੀਡਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਤੇ ਦੂਜੇ ਨੰਬਰ ਤੇ ਭਗਵੰਤ ਮਾਨ ਹੋਣਾ ਦਾ ਜ਼ਿਕਰ ਆਉਂਦਾ। ਤਾਂ ਮੁੱਖ ਮੰਤਰੀ ਭਗਵੰਤ ਮਾਨ ਜੋ ਨੇ ਉਹ ਪਹੁੰਚੇ ਆ, ਪਰਿਵਾਰ ਦੇ ਨਾਲ ਗੱਲਬਾਤ ਕਰਨਗੇ, ਪਰਿਵਾਰ ਨੂੰ ਭਰੋਸਾ ਜਤਾਉਣਗੇ ਕਿ ਅਸੀਂ ਬਿਲਕੁਲ ਨਾਲ ਖੜੇ ਆ ਪਰਿਵਾਰ ਦੇ। ਤਾਂ ਕਿਉਂਕਿ ਹਰਜੋਤ ਬੈਂਸ ਵੀ ਪਹੁੰਚੇ ਸੀ, ਬਾਕੀ ਦੇ ਕੁਝ ਮੰਤਰੀ ਵੀ ਪਹੁੰਚੇ ਪੰਜਾਬ ਤੋਂ, ਪੰਜਾਬ ਤੋਂ ਲੀਡਰਸ਼ਿਪ ਵੀ ਆਮ ਆਦਮੀ ਪਾਰਟੀ ਦੀ ਪਹੁੰਚੀ ਔਰ ਉਹਨਾਂ ਨੇ ਵੀ ਗੱਲਬਾਤ ਦੱਸਿਆ ਜਾ ਰਿਹਾ ਕਿ ਕੀਤੀ ਵੀ ਆ ਫੋਨ ਤੇ ਪਰਿਵਾਰ ਦੇ ਨਾਲ। ਔਰ ਕੱਲ ਜਦੋਂ ਅਰਵਿੰਦ ਕੇਜਰੀਵਾਲ ਦੇ ਘਰ ਈਡੀ ਦੀ ਟੀਮ ਪਹੁੰਚੀ ਸੀ ਤਾਂ ਉਹਨਾਂ ਨੇ ਮੋਬਾਈਲ ਫੋਨ ਵੀ ਇਹਨਾਂ ਦੇ ਜ਼ਬਤ ਕਰ ਲਏ ਸੀ ਨਾਲ ਦੀ ਨਾਲ ਹੀ। ਔਰ ਉਸ ਤੋਂ ਬਾਅਦ ਫਿਰ ਅਰਵਿੰਦ ਕੇਜਰੀਵਾਲ ਦੀ ਜਦੋਂ ਗ੍ਰਿਫਤਾਰੀ ਹੋਈ, ਗ੍ਰਿਫਤਾਰ ਕਰਕੇ ਉਹਨਾਂ ਨੂੰ ਲਿਜਾਇਆ ਗਿਆ ਸੀ। ਦੱਸਿਆ ਜਾ ਰਿਹਾ ਕਿ ਭਗਵੰਤ ਮਾਨ ਹੁਣਾਂ ਨੇ ਰਾਤ ਵੀ ਫੋਨ ਤੇ ਗੱਲਬਾਤ ਕੀਤੀ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਔਰ ਉੱਥੇ ਹਰਜੋਤ ਬੈਂਸ ਹੁਣਾਂ ਦੀ ਗ੍ਰਿਫਤਾਰੀ ਹੋਈ ਹੈ। Delhi ਦੇ ਵਿੱਚ ਹਰਜੋਤ ਬੈਂਸ ਹੁਣਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਕਥਿਤ ਸ਼ਰਾਬ ਘੁਟਾਲੇ ਦਾ ਮਾਮਲਾ ਹੈ, ਜਿਸ ਨੂੰ ਲੈ ਕੇ ਲਗਾਤਾਰ ਕਾਰਵਾਈ ਹੋ ਰਹੀ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਉੱਪਰ ਔਰ ਉਸੇ ਕੜੀ ਦੇ ਵਿੱਚ ਹੁਣ ਗ੍ਰਿਫਤਾਰੀ ਹੋਈ ਹੈ, ਸਭ ਤੋਂ ਵੱਡੀ ਗ੍ਰਿਫਤਾਰੀ ਹੋਈ ਹੈ ਅਰਵਿੰਦ ਕੇਜਰੀਵਾਲ ਹੁਣਾਂ ਦੀ, ਸਿਟਿੰਗ ਜੋ ਮੁੱਖ ਮੰਤਰੀ ਨੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤਾਂ ਆਮ ਆਦਮੀ ਪਾਰਟੀ ਦੀ ਜੋ ਲੀਡਰਸ਼ਿਪ ਹੈ ਉਹ ਸੜਕਾਂ ਦੇ ਉੱਪਰ ਹੈ ਔਰ Delhi ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਪਹੁੰਚ ਰਹੇ, ਪਰ ਉੱਥੇ ਹੀ ਬੀਜੇਪੀ ਦੇ ਵੱਲੋਂ ਤੇ ਬਾਕੀ ਵਿਰੋਧੀ ਧਿਰਾਂ ਦੇ ਵੱਲੋਂ ਖਾਸ ਤੌਰ ਤੇ, ਕਿਉਂਕਿ ਪੰਜਾਬ ਕਾਂਗਰਸ ਦੇ ਵੱਲੋਂ ਵੀ ਚੁਟਕੀਆਂ ਲਈਆਂ ਜਾ ਰਹੀਆਂ, ਉੱਥੇ ਸੁਨੀਲ ਜਾਖੜ ਹੁਣਾਂ ਨੇ ਵੀ ਤੰਜ ਕੱਸਿਆ, ਉੱਥੇ ਕੁੰਵਰ ਵਿਜੇ ਪ੍ਰਤਾਪ ਹੁਣਾਂ ਨੇ ਵੀ ਟਵੀਟ ਕੀਤਾ। ਤਾਂ ਸਿੱਧੀਆਂ ਤਸਵੀਰਾਂ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਰਵਿੰਦ ਕੇਜਰੀਵਾਲ ਹੁਣਾਂ ਦਾ ਘਰ ਆ ਜਿੱਥੇ, ਔਰ ਕੇਜਰੀਵਾਲ ਦੇ ਘਰ ਦੇ ਬਾਹਰ ਸੀਐਮ ਸਿਕਿਉਰਿਟੀ ਪਹਿਲਾਂ ਪਹੁੰਚੀ ਸੀ ਔਰ ਉਹਨਾਂ ਨੇ ਪੂਰਾ ਮੌਕੇ ਦੇ ਉੱਪਰ ਮੁਆਇਨਾ ਕੀਤਾ, ਜਿਸ ਤੋਂ ਬਾਅਦ ਹੁਣ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਿਆ ਤਾਂ ਆ ਕੇ ਉਹ ਮੀਡੀਆ ਦੇ ਨਾਲ ਗੱਲਬਾਤ ਵੀ ਕਰਨਗੇ। ਤਾਂ ਦੇਖਣਾ ਅਹਿਮ ਹੋਏਗਾ ਕੀ ਕਹਿੰਦੇ ਆ ਭਗਵੰਤ ਮਾਨ, ਕੀ ਗੱਲਬਾਤ ਪਰਿਵਾਰ ਦੇ ਨਾਲ ਹੁੰਦੀ ਹੈ। ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਕੱਲ ਗ੍ਰਿਫਤਾਰੀ ਹੋਈ ਹੈ ਤਾਂ ਅਰਵਿੰਦ ਕੇਜਰੀਵਾਲ ਨੂੰ ਸ਼ਾਇਦ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਖਦਸ਼ਾ ਸੀਗਾ ਕਿ ਅਰੈਸਟ ਕੀਤਾ ਜਾ ਸਕਦਾ, ਔਰ ਉਸ ਤੋਂ ਪਹਿਲਾਂ ਹੀ ਗਰਾਊਂਡ ਬਣਨਾ ਸ਼ੁਰੂ ਹੋ ਗਿਆ ਸੀ ਜਦੋਂ ਇੱਥੇ ਕੱਲ ਈਡੀ ਦੀ ਟੀਮ ਇਸੇ ਘਰ ਦੇ ਬਾਹਰ ਪਹੁੰਚੀ ਆ ਔਰ ਉੱਥੇ ਇਸ ਥਾਂ ਦੇ ਉੱਪਰ ਹੀ ਮੌਕੇ ਦੇ ਉੱਪਰ ਹੋਰ ਵੀ ਲੀਡਰ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ। ਸੌਰਭ ਭਾਰਦਵਾਜ ਪਹੁੰਚੇ, ਆਤਿਸ਼ੀ ਹੁਣੀ ਪਹੁੰਚੇ ਔਰ ਉਹਨਾਂ ਨੇ ਇਹ ਗਰਾਊਂਡ ਪਹਿਲਾਂ ਹੀ ਬਣਨਾ ਸ਼ੁਰੂ ਹੋ ਗਿਆ ਸੀ। ਟਵਿੱਟਰ ਤੇ ਪੋਸਟਾਂ ਟਵੀਟ ਹੋਣੇ ਸ਼ੁਰੂ ਹੋ ਗਏ ਸੀਗੇ ਕਿ ਅਰਵਿੰਦ ਕੇਜਰੀਵਾਲ ਉਹਨਾਂ ਦੀ ਗ੍ਰਿਫਤਾਰੀ ਹੋਏਗੀ, ਗ੍ਰਿਫਤਾਰ ਹੋ ਜਾਣਗੇ, ਪਰ ਫਿਰ ਵੀ ਤੁਸੀਂ ਉਹਨਾਂ ਨੂੰ ਦਬਾ ਨਹੀਂ ਸਕਦੇ। ਇਸ ਤਰ੍ਹਾਂ ਦੇ ਟਵੀਟ ਉਹਨਾਂ ਦੇ ਵੱਲੋਂ, ਇਸ ਤਰ੍ਹਾਂ ਦੀਆਂ ਪੋਸਟਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਸੀ ਲਗਾਤਾਰ। ਔਰ ਉਸ ਤੋਂ ਬਾਅਦ ਹੋਇਆ ਵੀ ਉਵੇਂ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਪਰ ਉੱਥੇ ਹੀ ਵਿਰੋਧੀ ਧਿਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇ ਅਰਵਿੰਦ ਕੇਜਰੀਵਾਲ ਸਾਫ਼ ਸੁਥਰੇ ਨੇ ਤਾਂ ਉਹਨਾਂ ਨੂੰ ਜ਼ਰੂਰ ਫੇਸ ਕਰਨਾ ਚਾਹੀਦਾ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ, ਈਡੀ ਦੇ ਸਾਹਮਣੇ ਪੇਸ਼ ਹੋਣਾ ਚਾਹੀਦਾ ਸੀ। ਤਾਂ ਖੈਰ ਹੁਣ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਮੁੱਖ ਮੰਤਰੀ ਭਗਵੰਤ ਮਾਨ ਜ਼ਰੂਰ ਪਹੁੰਚੇ ਆ ਪਰਿਵਾਰ ਦੇ ਨਾਲ ਗੱਲਬਾਤ ਕਰਨ ਵਾਸਤੇ, ਕਿਉਂਕਿ ਜੇ ਪੁਰਾਣੇ ਲੀਡਰਾਂ ਦੀ ਗੱਲ ਵੀ ਕਰੀਏ ਜਾਂ ਫਿਰ ਪਾਰਟੀ ਦੇ ਵਿੱਚ ਸੀਨੀਅਰਟੀ ਦੇ ਹਿਸਾਬ ਨਾਲ ਵੀ ਗੱਲ ਕਰੀਏ ਤਾਂ ਅਰਵਿੰਦ ਕੇਜਰੀਵਾਲ ਤੋਂ ਬਾਅਦ ਫਿਰ ਦੂਸਰੀ ਪੋਜੀਸ਼ਨ ਜਿਹੜੀ ਟੌਪ ਲੀਡਰਾਂ ਦੀ ਪਪੂਲੈਰਿਟੀ ਦੇ ਹਿਸਾਬ ਨਾਲ ਵੀ ਭਗਵੰਤ ਮਾਨ ਹੋਣਾ ਦੀ ਆਉਂਦੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ Delhi ਦੇ ਮੁੱਖ ਮੰਤਰੀ ਔਰ ਪਾਰਟੀ ਦੇ ਕਰਤਾ ਧਰਤਾ ਵੀ ਨੇ, ਦੂਸਰੇ ਨੰਬਰ ਤੇ ਭਗਵੰਤ ਮਾਨ ਹੋਣਾ ਦਾ ਜ਼ਿਕਰ ਆਉਂਦਾ। ਤਾਂ ਅਰਵਿੰਦ ਕੇਜਰੀਵਾਲ ਜੇਲ੍ਹ ਗਏ ਆ ਹੁਣ, ਤਾਂ ਸਾਰੀ ਦਾਰੋਮਦਾਰ ਵੀ ਭਗਵੰਤ ਮਾਨ ਹੋਣਾ ਦੇ ਸਿਰ ਦੇ ਉੱਪਰ ਹੈ। ਕਿਸ ਤਰੀਕੇ ਨਾਲ ਅਗਲੀ ਸਟ੍ਰੈਟਜੀ ਪਾਰਟੀ ਨੂੰ ਲੈ ਕੇ ਅਗਲੀ ਰਣਨੀਤੀ ਕੀ ਹੋਏਗੀ ਉਹ ਵੀ ਦੇਖਣਾ ਹੋਏਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਬਾਕੀ ਦੇ ਲੀਡਰ ਜਿਹੜੇ ਆ ਜੇਲ੍ਹ, ਮਨੀਸ਼ ਸਿਸੋਦੀਆ ਜੇਲ੍ਹ ਗਏ, ਸਤਿੰਦਰ ਜੈਨ ਗਏ ਔਰ ਉਸ ਤੋਂ ਬਾਅਦ ਫਿਰ ਹੁਣ ਅਰਵਿੰਦ ਕੇਜਰੀਵਾਲ ਜੇਲ੍ਹ ਚਲੇ ਗਏ ਆ। ਤਾਂ ਹੁਣ ਪਾਰਟੀ ਨੂੰ ਕਿਸ ਤਰੀਕੇ ਨਾਲ ਅੱਗੇ ਚਲਾਉਣਾ, ਕਿਸ ਤਰੀਕੇ ਨਾਲ ਪਾਰਟੀ ਨੂੰ ਇਕੱਠਿਆਂ ਰੱਖਣਾ, ਤਾਂ ਇਹ ਵੀ ਸਭ ਤੋਂ ਵੱਡਾ ਚੈਲੰਜ ਹੋਏਗਾ, ਕਿਉਂਕਿ ਇਕਜੁੱਟ ਕਿਵੇਂ ਕਰਕੇ ਰੱਖਣਾ ਪਾਰਟੀ ਦੇ ਵਿੱਚ ਜਦੋਂ ਧੜੇਬੰਦੀਆਂ ਕਈ ਵਾਰ ਹੋਣ ਲੱਗਦੀਆਂ ਤਾਂ ਉਹਨਾਂ ਨੂੰ ਕਿਵੇਂ ਸਾਰਿਆਂ ਨੂੰ ਇਕੱਠਿਆਂ ਕਰਕੇ ਰੱਖਣਾ, ਇਹ ਇੱਕ ਬਹੁਤ ਵੱਡਾ ਚੈਲੰਜ ਹੋਏਗਾ ਭਗਵੰਤ ਮਾਨ ਹੋਣਾ ਲਈ ਵੀ ਤੇ Delhi ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਲਈ ਵੀ। ਤਾਂ ਹੁਣ ਦੇਖਣਾ ਹੋਏਗਾ, ਗ੍ਰਿਫਤਾਰੀ ਤਾਂ ਅਰਵਿੰਦ ਕੇਜਰੀਵਾਲ ਦੀ ਹੋਈ ਹੈ ਔਰ ਇਹ ਸਮਾਂ ਅਰਵਿੰਦ ਕੇਜਰੀਵਾਲ ਦੇ ਲਈ ਚੁਣੌਤੀਪੂਰਨ ਹੈ ਔਰ ਕਿਵੇਂ ਕੇਜਰੀਵਾਲ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਦੇ ਆ, ਕੀ ਨਿਕਲ ਕੇ ਆਉਂਦਾ ਈਡੀ ਦੀ ਜਾਂਚ ਦੇ ਵਿੱਚੋਂ ਦੇਖਣਾ ਹੋਏਗਾ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਆ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਔਰ ਹੌਸਲਾ ਜਤਾਉਣ ਦੇ ਲਈ ਪਰਿਵਾਰ ਨੂੰ ਕਿ ਉਹ ਅਰਵਿੰਦ ਕੇਜਰੀਵਾਲ ਦੇ ਪਰਿਵਾਰ ਦੇ ਨਾਲ ਨੇ। ਦੇਖਣਾ ਹੈ ਬਾਹਰ ਆ ਕੇ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿੰਦੇ ਆ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab TV, Delhi.